ਮੈਂ ਜਿਹੜਾ ਪਕੜਾ ਉਹ ਵਾ ਚੁੱਕੀ ਸੀ ਬਈ ਕ੍ਰਿਸ਼ਨ ਕਮਾਲ ਜਿਹੜਾ ਉਹ ਬਿਲਕੁਲ ਮਾੜਾ ਅਫਸਰ ਐ ਉਹਨੇ ਉਹਦੀ ਨਲੇਕੀ ਨਾਲ ਸਾਰਾ ਕੁਝ ਹੋਇਆ ਉਸ ਵਾਰ ਕੱਲ ਮੇਰੀ ਅਲਟੀਆ ਵੀਡੀਓ ਲਾਈ ਹੋਈਆਂ ਸੀ ਮੇਰੇ ਗਾਰਡਮੈਨ ਵਾਪਸ ਲਏ ਗਏ ਤੇ ਹੁਣ 376 ਦਾ ਬਿੱਲ ਤੇ ਪਰਚਾ ਕਰਤਾ ਨਾ ਨੇ ਉਹ ਜਹਾ ਤੋਂ ਸਾਨੂੰ ਉਤਰਾ ਲੈਣਾ ਆਈ ਹੋਰਾਂ ਐ ਜੀ ਤਤਰੀਬੋਂ ਸਾਰੇ ਜਣੇ ਜਿੰਨੇ ਇਹਨਾਂ ਨੇ ਰਾਤ ਪੁਰਾਣਾ ਜਿਹੜਾ ਮੈਂ ਤਦ ਗੁੰਗਰਾਹ ਹੈ ਕੋਸਵੀਕੇ ਸ਼ਰਦਾਸੀ ਉਹਦੇ ਤੇ ਦੋ ਪੱਖੇ ਦਰਜ ਹੈ ਮੇਰਾ ਤੇ ਜਿਹੜਾ ਨਾ ਮੈਂ ਕੀਤਾ ਉਹ ਅੱਜ ਨਿਯਾਇਤ ਕਰਤਾ ਪੱਤਰ ਦਾ ਮੈਂ ਅੱਜ ਸਾਰੇ ਪੰਜਾਬ ਵਾਸੀਆਂ ਨੂੰ ਸਜਣਾ ਦੇ ਤਰ੍ਹਾਂ ਇਹ ਤੁਹਾਡੇ ਭਰਾ ਨੂੰ ਜਿਹੜਾ ਜੋ ਵੀ ਹੋਇਆ ਇਹ ਪੰਜਾਬ ਦੀ ਆਵਾਜ਼ ਚ ਕਿ ਜਿਹੜੇ ਲੋਕਾਂ ਦੇ ਸੀ ਵੀ ਇਹਨਾਂ ਦਿੱਲੀ ਵਾਲਿਆਂ ਦੇ ਖਿਲਾਫ ਕੋਈ ਜੋ ਵੀ ਵਰਦਾਇਆ ਦੇ ਉੱਥੇ ਕੋਈ ਮਰਦ ਕੋਈ ਵੀ ਉੱਠ ਕੇ ਆਣ ਕੇ ਪੰਜਾਬ ਦੀ ਗੱਲ ਕਰੇ ਤੇ ਤੁਹਾਡਾ ਭਰਾ ਨੇ ਆਪਦਾ ਕੈਰੀਅਰ ਦਾ ਦਿਲਾ ਕੇ ਪੰਜਾਬ ਵਾਸਤੇ ਮੈਂ ਚੁੱਕਾ ਤਾਂ ਮੈਂ ਸਾਰੇ ਐਮਐਲਏ ਨੂੰ ਮੰਤਰੀਆਂ ਨੂੰ ਸਾਰਨ ਭੇਂਤੀ ਕਰਦਾ ਅੱਜ ਜੇ ਤੁਸੀਂ ਨਾਲ ਜਾ ਕੇ ਇਹਦਾ ਕੰਮ ਕਰਦੇ ਤੇ ਆ ਇਹਨੂੰ ਵੱਤਵਲ ਸ਼ੇਰ ਨਹੀਂ ਕਰੋ ਆਲ ਪੰਜਾਬ ਜਿੱਥੇ ਜਿੱਥੇ ਵੀ ਮੇਰੇ ਸੱਜਣ ਮਿੱਤਰ ਬੈਠੇ ਪੰਜਾਬ ਹਰਿਆਣਾ ਜਿੱਥੇ ਵੀ ਜਿਹੜੇ ਕੋਈ ਮੈਨੂੰ ਪਿਆਰ ਕਰਦੇ ਆ ਤੇ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਜਿਨ੍ਹਾਂ ਨੂੰ ਨਹੀਂ ਚੰਗਾ ਲੱਗਦਾ ਬਿਲਕੁਲ ਨਾ ਹੋਣਾ ਜਿਨ੍ਹਾਂ ਨੂੰ ਲੱਗਦਾ ਵੀ ਮੈਂ ਚੰਗਾ ਕੰਮ ਕੀਤਾ ਆਵਾਜ਼ ਚੁੱਕੀ ਪੰਜਾਬ ਦੀ ਕਿ ਅੱਜ ਮੈਨੂੰ ਤੁਹਾਡੀ ਸਾਰਿਆਂ ਦੀ ਲੋੜ ਆ ਟਰੈਕਟਰ ਟਰਾਲੀਆਂ ਗੱਡੀਆਂ ਬੱਸਾਂ ਜੋ ਵੀ ਤੁਹਾਡੇ ਕੋਲ ਹੈਗਾ ਆਰੇ ਸਸਕੀ ਦਾ ਡੀਸੀ ਦਫਤਰ ਆਪਾਂ ਸਾਰਾ ਕੇਰਨਾ ਤੇ ਤੁਹਾਨੂੰ ਬੇਨਤੀ ਹੈ ਤੁਹਾਨੂੰ ਵੱਤਵਾਰ ਲਾਈਵ ਕਰਕੇ ਵੱਤਵਾਰ ਲੋਕਾਂ ਨੂੰ ਸੁਣਾ ਦੇ ਕੇ ਇਹਨੂੰ ਵੱਤਵਾਰ ਸ਼ੇਅਰ ਕਰਕੇ ਤੇ ਉੱਥੇ ਗਰਾਸ ਆਫ ਦੋ ਤਾਂ ਕਿ ਆਪਾਂ ਇਸ ਜਿਹੜੀ ਗੁੰਗੀ ਸਰਕਾਰ ਨੂੰ ਠਾਕ ਲਈਏ ਤੇ ਜਿਹਦੇ ਨਾਲ ਦਿਮਾਗ ਤੇ ਚਲਣਾ ਹੈ ਜਮਨ ਦੇ ਬਣੇਗਾ ਉਹ ਦਿਮਾਗ ਨਾਲ ਕੀੜਾ ਕੱਢ ਸਕੀਏ ਵੀ ਜੀਐਮਐਨ ਦੇ ਉੱਤ ਪੈਣਾ ਇੱਕ ਤੇ ਪਰਚਾ ਦੂਜੇ ਤੇ ਇਹਦੇ ਮੈਨੂੰ ਦਬਾਉਣਗੇ ਮੈਂ ਦਬਦਾ ਤੇ ਨਹੀਂ ਬਾਪਾ ਸਾਰਿਆਂ ਦਾ ਭਰਾਵਾਂ ਦਾ ਅਸ਼ੀਰਵਾਦ ਆ ਮੈਨੂੰ ਦਬਾਉਣ ਦੀ ਕੋਸ਼ਿਸ਼ ਕਰਨੇ ਕਵਾਤ ਤੋ ਮੇਰੇ ਤੇ ਪਰਚੇ ਹੋਰ ਕਰ ਸਕਦੇ ਆ ਮੈਂ ਜੇਲ੍ਹ ਚ ਰਹਿ ਸਕਦਾ ਪਰ ਮੇਰੀ ਜਿਹੜੀ ਆਵਾਜ਼ ਉਹਨੂੰ ਨਹੀਂ ਕੋਤ ਬਾਹਰ ਸਕਦਾ ਤੇ ਤੁਹਾਨੂੰ ਬੇਨਤੀ ਆ ਸਾਰੇ ਜਵਾਬ ਤੋ ਤਹ ਪਹੁੰਚੋ ਕਾ ਮੈਨੂੰ ਪਤਾ ਨਾ ਸਾਰਿਆਂ ਨੂੰ ਹੁੰਦਾ ਮੀਕਣੀ ਆ ਪਰ ਜੇ ਅੱਜ ਤੁਹਾਡੀ ਮੈਨੂੰ ਲੋੜ ਆ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਤੇ ਤੁਸੀਂ ਸਾਰੇ ਅੱਜ ਉੱਥੇ ਡੀਸੀ ਦਫ਼ਤਰ ਫੈਸਲਸਾ ਦਫ਼ਤਰ ਕੇ ਰੋ ਇਹਨਾਂ ਨੂੰ ਸਵਾਲ ਕਰੋ ਪੁੱਛੋ ਵੀ ਇੱਕ ਬੰਦੇ ਦੀ ਆਵਾਜ਼ ਚੁੱਕੀ ਆ ਬਾਹਰ ਲਈ ਛੱਡ ਦੇਣ ਕਿ ਰਾਜਕਰਨ ਦੀ ਦਿੱਲੀ ਵਾਲੇ ਮੇਰੇ ਦਿੱਲੀ ਵਾਲੇ ਮੈਂ ਕਹਿ ਸਕਦਾ ਨਾ ਕਾਂਗਰਸ ਦਾ ਵੀ ਰਾਜ ਲਿਆ ਬੀਜੇਪੀ ਦਾ ਵੀ ਰਾਜ ਲਿਆ ਉਹਨਾਂ ਨੇ ਤਾਂ ਕਰੀ ਜੰਨੀ ਇੰਟਰਫੇਰੈਂਸਾਂ ਕਰਕੇ ਆਪਦੀਆਂ ਸਟੇਟਾਂ ਚ ਕੀਤੀ ਦੀ ਇਹਨਾਂ ਨੂੰ ਕੋਈ ਝਾਰਾ ਚਾ ਚੜਿਆ ਇਹਨਾਂ ਨੂੰ ਕੋਈ ਝਾਰਾ ਆ ਵੀ ਅਸੀਂ ਕੋਈ ਵੱਖਰਾ ਕਰਕੇ ਦਿਖਾਵਾਂਗੇ ਲੋਕਾਂ ਨੂੰ ਵੀ ਸਾਡੇ ਪੰਜਾਬ ਵਾਲੇ ਭੋੜੇ ਭਾਲੇ ਵੀ ਇਹਨਾਂ ਨੂੰ ਰਾਜ ਨਹੀਂ ਕਰਨਾ ਹੁੰਦਾ ਇਸ ਕਰਕੇ ਜੇ ਅੱਜ ਤੁਸੀਂ ਮੇਰੇ ਨਾਲ ਖੜੋਗੇ ਤੇ ਮੈਂ ਬਾਹਰ ਐ ਤੁਹਾਡੇ ਨਾਲ ਨਾ ਟਕਤਾ ਪੜ ਸਕਦਾ ਅੱਜ ਤੁਹਾਡਾ ਸਾਥ ਨਹੀਂ ਲੋੜਾ ਅੱਜ ਮੇਰਾ ਸਾਥ ਲੈ ਲਓ ਤੇ ਤੁਹਾਡਾ ਭਰਾ ਹਮੇਸ਼ਾ ਤੁਹਾਡੇ ਲਈ ਖੜਾ ਰਹੇਗਾ ਵਾਹਿਗੁਰੂ ਜੀ ਦਾ ਸਾਥ ਸਾਥ ਵਾਹਿਗੁਰੂ ਜੀ ਦੀ ਕਿਰਤ